HindustanTimes ਦੇ ਵਿੱਚ ਇੱਕ ਖਬਰ ਲੱਗਦੀ ਹੈ, ਜਿਹਦੇ ਵਿੱਚ ਮੋਗਾ ਦੇ ADC madam ਚਾਰੂਮਿਤਾ ਤੇ ਦੋਸ਼ ਲਗਾਏ ਜਾਂਦੇ ਆ ਕਿ ਉਹਨਾਂ ਵੱਲੋਂ 1962-63 ਦੇ ਵਿੱਚ ਜੋ ਮੋਗਾ ਜਲੰਧਰ ਰੋਡ ਤੇ ਜ਼ਮੀਨ ਪੈਂਦੀ ਹੈ, ਜਿਹਨੂੰ ਪਹਿਲਾਂ ਅਕਵਾਇਰ ਕੀਤਾ ਗਿਆ ਸੀ 1962-63 ਦੇ ਵਿੱਚ, ਉਹਨੂੰ ਦੁਬਾਰਾ ਅਕਵਾਇਰ ਕਰਕੇ ਉਹਦਾ 3,62,000 ਰੁਪਏ ਦਾ ਜਿਹੜਾ ਅਵਾਰਡ ਪਾਸ ਕੀਤਾ ਗਿਆ। ਸੋ ਇਹਦੇ ਬਾਰੇ ਕਾਫੀ ਮੀਡੀਆ ਦੇ ਵਿੱਚ ਰੌਲਾ ਰੱਪਾ ਪੈ ਰਿਹਾ ਹੈ ਔਰ ਅੱਜ ਮੈਡਮ ਚਾਰੂਮਿਤਾ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਔਰ ਸਾਰੇ ਫੈਕਟਸ ਜੋ ਹਿੰਦੁਸਤਾਨ ਟਾਈਮਜ਼ ਦੇ ਵਿੱਚ ਦਿੱਤੇ ਗਏ ਹੈ, ਉਹਨਾਂ ਨੂੰ ਝੁਠਲਾਇਆ ਹੈ ਔਰ ਆਪਣੇ ਵੱਲੋਂ ਜਿਹੜੇ ਸਹੀ ਫੈਕਟ ਹੈ ਜਿਹੜੇ ਉਹ ਪੇਸ਼ ਕੀਤੇ ਹੈ। ਸੋ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਇਸ ਖਬਰ ਤੇ ਉਹਨਾਂ ਦਾ ਸਪਸ਼ਟੀਕਰਨ ਲਵਾਂਗੇ ਤੇ ਜਾਣਦੇ ਹਾਂ ਕਿ ਇਹ ਪੂਰਾ ਮਸਲਾ ਕੀ ਹੈ ਤੇ ਇਸ ਮਸਲੇ ਦੇ ਵਿੱਚ ਖਬਰ ਨੂੰ ਕਿਸ ਤਰ੍ਹਾਂ ਤੋੜ ਮਰੋੜ ਕੇ ਪੇਸ਼ ਕੀਤਾ ਗਿਆ। ਸੋ ਆਓ ਆਪਾਂ ਗੱਲ ਕਰਦੇ ਹਾਂ। ਸੋ ਆਪਾਂ ਗੱਲਬਾਤ ਕਰ ਰਹੇ ਹਾਂ ਮੋਗਾ ਦੇ ADC ਔਰ ਕਮਿਸ਼ਨਰ ਨਗਰ ਨਿਗਮ ਮੋਗਾ ਮੈਡਮ ਚਾਰੂਮਿਤਾ ਜੀ ਦੇ ਨਾਲ, ਜਿਨ੍ਹਾਂ ਬਾਰੇ ਹਿੰਦੁਸਤਾਨ ਟਾਈਮਜ਼ ਦੇ ਵਿੱਚ ਉਹ ਖਬਰ ਲੱਗੀ ਹੈ। ਸੋ ਆਪਾਂ ਉਸ ਖਬਰ ਦੇ ਸਾਰੇ ਫੈਕਟਸ ਤੇ ਗੱਲਬਾਤ ਕਰਾਂਗੇ। ਹਾਂਜੀ ਮੈਮ, ਨਮਸਕਾਰ ਜੀ।
ਨਮਸਕਾਰ ਜੀ।
ਮੈਮ, ਇੱਕ ਹਿੰਦੁਸਤਾਨ ਟਾਈਮਜ਼ ਦੇ ਵਿੱਚ ਪਰਸੋਂ ਖਬਰ ਲੱਗੀ ਹੈ, ਜਿਹਦੇ ਵਿੱਚ ਇਹ ਗੱਲ ਕਹੀ ਗਈ ਹੈ ਵੀ 1962-63 ਦੇ ਵਿੱਚ ਇੱਕ ਜ਼ਮੀਨ ਹੈ ਜਿਹੜੀ ਐਕਵਾਇਰ ਕੀਤੀ ਗਈ ਔਰ 2021 ਤੋਂ ਲੈ ਕੇ 2025 ਦੇ ਦਰਮਿਆਨ ਉਹਦਾ ਦੁਬਾਰਾ CLU ਕਰਵਾ ਕੇ ਉਹਨੂੰ ਦੁਬਾਰਾ ਐਕਵਾਇਰ ਕੀਤਾ ਗਿਆ ਔਰ ਤੁਹਾਡੇ ਉੱਤੇ ਦੋਸ਼ ਲਾਏ ਗਏ ਹੈ ਕਿ ਵੀ ਤੁਸੀਂ ਜਿਹੜਾ ਇਸ ਸਮੇਂ ਦੇ ਦੌਰਾਨ ਉਹਦਾ CLU ਵੀ ਕਰਵਾਇਆ ਤੇ ਉਹਦਾ ਜਿਹੜਾ ਅਵਾਰਡ ਵੀ ਪਾਸ ਕੀਤਾ। ਕੀ ਰੌਲਾ ਜੀ ਇਹ?
ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਜੀ ਕਿ ਜਿਹੜਾ CLU ਹੈ, ਜੋ ਕਿ ਕਿਹਾ ਗਿਆ ਹੈ ਕਿ 2022 'ਚ ਹੋਇਆ ਤੇ ਮੈਂ ਅਪਰੂਵ ਕੀਤਾ ਹੈ, CLU approving authority ਜਿਹੜੀ ਹੈਗੀ ਹੈ ਉਹ ਗਲਾਡਾ ਹੁੰਦੀ ਹੈ ਜੀ, SDM ਕਦੇ ਨਹੀਂ ਹੁੰਦੇ। ਤੇ ਇਹਦਾ CLU ਜਿਹੜਾ ਹੈਗਾ ਉਹ ਚੈੱਕ ਕਰਵਾਇਆ ਜਾ ਸਕਦਾ ਹੈ ਜੀ। 2022 'ਚ ਨਹੀਂ, ਇਹ 2013 'ਚ ਹੋਇਆ ਤੇ ਮੈਂ ਨੌਕਰੀ ਜਿਹੜੀ ਹੈਗੀ ਹੈ PCS ਉਹ ਜੁਆਇਨ ਹੀ 2014 'ਤੇ ਕੀਤੀ ਹੈ ਤੇ ਧਰਮਕੋਟ ਜਿਹੜਾ ਮੈਂ ਆਈ ਹਾਂ ਉਹ ਅਗਸਤ 2021 'ਚ ਆਈ ਹਾਂ। ਤੇ ਮੇਰੇ ਨੌਕਰੀ 'ਚ ਆਉਣ ਤੋਂ ਹੀ ਸਾਲ ਪਹਿਲਾਂ ਇਹ CLU ਜਿਹੜਾ ਹੈ ਉਹ ਪਾਸ ਹੋ ਚੁੱਕਿਆ ਸੀਗਾ। ਇਹਦੇ ਵਿੱਚ ਮੇਰਾ ਕੋਈ ਰੋਲ ਨਹੀਂ ਹੈ, ਇਹ ਬਿਲਕੁਲ ਗਲਤ ਜਿਹੜਾ ਤੱਥ ਹੈ ਉਹ ਨਿਊਜ਼ 'ਚ ਲਿਖਿਆ ਗਿਆ। ਇਸ ਤੋਂ ਇਲਾਵਾ ਜਿਹੜੀ ਚੀਜ਼ ਅਵਾਰਡ ਬਾਰੇ ਲਿਖੀ ਗਈ ਹੈ ਜੀ, ਉਹ ਵੀ ਅਪਰੂਵ ਲਿਖਿਆ ਗਿਆ। ਆਪਣੇ ਵੱਲੋਂ ਅਵਾਰਡ ਜਿਹੜਾ ਸੀਗਾ ਮੇਰੇ ਵੱਲੋਂ ਕੇਵਲ ਬਣਾ ਕੇ ਭੇਜਿਆ ਗਿਆ ਸੀਗਾ। ਇਹਦੀ ਅਪਰੂਵਲ PWD ਕੋਲੋਂ ਜਿਹੜਾ ਹੈਗਾ ਉਹ ਵੱਲੋਂ ਮੋਰਥ ਕੋਲੋਂ ਲਿੱਤੀ ਜਾਣੀ ਸੀ, Ministry of Road Transport and Highways। ਉਹ ਕੰਮ ਜਿਹੜਾ ਹੈਗਾ ਉਹਨਾਂ ਕੋਲੋਂ ਹੋਇਆ ਨਹੀਂ ਤੇ ਇਹ ਜਿਹੜਾ ਹੈਗਾ ਅਵਾਰਡ ਵੀ ਅਪਰੂਵਡ ਨਹੀਂ ਹੈਗਾ, ਸਿਰਫ ਮੇਰੇ ਕੋਲੋਂ ਬਣਾ ਕੇ ਇੱਕ ਸ਼ੀਟ ਭੇਜੀ ਗਈ ਸੀ।
ਇਹ ਜਿਹੜੀ ਪੇਮੈਂਟ ਹੈ 3,62,000 ਰੁਪਏ ਦੀ, ਇਹ ਉਸ ਪਾਰਟੀ ਨੂੰ ਚਲੀ ਗਈ ਹੈ ਕਿ ਹਲੇ ਸਰਕਾਰੀ ਖਾਤੇ 'ਚ ਹੈ ਜੀ?
ਇਹ ਜੀ ਹੱਲੇ ਵੀ ਪੇਮੈਂਟ ਜਿਹੜੀ ਹੈਗੀ ਹੈ, ਮੈਂ ਤੁਹਾਨੂੰ ਥੋੜ੍ਹਾ ਜਿਹਾ ਕਰੈਕਟ ਕਰਦਾ, ਇਹ 3 ਕਰੋੜ 62 ਲੱਖ ਰੁਪਏ ਨੇ। ਇਹ ਹੱਲੇ ਵੀ ਜਿਹੜਾ ਹੈਗਾ ਉਹ ਸਰਕਾਰੀ ਖਾਤੇ 'ਚ ਹੀ ਪਿਆ ਹੈ। ਜਿਹੜਾ ਇੱਕ ਇਹਨਾਂ ਨੇ ਕੋਰਟ ਕੇਸ ਜਿਹੜਾ ਹਾਈ ਕੋਰਟ 'ਚ ਕੀਤਾ ਹੋਇਆ CWP, ਉਹਦੇ 'ਚ ਉਹਨਾਂ ਨੇ ਮੰਗ ਹੀ ਇਹ ਕੀਤੀ ਹੈ ਕਿ ਮੇਰਾ ਪੈਸਾ ਜਿਹੜਾ ਹੈਗਾ ਉਹ ਮੈਨੂੰ ਦਿੱਤਾ ਜਾਵੇ।
ਹਾਂ, ਮੈਂ ਇਸ ਵਿਸ਼ੇ ਤੇ ਤੁਹਾਡੇ ਨਾਲ ਅਗਲਾ ਕੁਐਸਚਨ ਮੇਰਾ ਇਹ ਸੀਗਾ ਵੀ ਜਿਹੜਾ ਉਹ ਕੋਰਟ ਕੇਸ ਕੀਤਾ ਗਿਆ ਜ਼ਮੀਨ ਦੇ ਮਾਲਕ ਵੱਲੋਂ, ਉਹ ਕੀ ਕੇਸ ਕੀ ਹੈਗਾ?
ਉਹ ਕੇਸ ਜੀ ਤੁਸੀਂ ਆਪ ਵੀ ਚੈੱਕ ਕਰ ਸਕਦੇ ਹੋ।
ਹਾਂਜੀ, ਉਹ
CWP 19216 of 2024 ਹੈ ਜੀ। ਉਹਦੇ ਵਿੱਚ ਜਿਹੜੀ ਪ੍ਰਾਰਥੀ ਦੀ ਮੰਗ ਹੈ, ਉਹ ਇਹੀ ਹੈ ਕਿ ਮੇਰੇ ਪੈਸੇ ਜਿਹੜੇ ਹੈਗੇ ਆ, ਉਹ SDM ਜਾਂ ਕਾਲਾ ਦੇ ਅਕਾਊਂਟ 'ਚ ਜਿਹੜਾ ਹੈਗਾ ਉਹ ਆਏ ਹੋਏ ਨੇ ਤੇ ਉਹਦੀ ਪੇਮੈਂਟ ਮੈਨੂੰ ਕੀਤੀ ਜਾਵੇ। ਸਾਰਾ ਕੋਰਟ ਕੇਸ ਹੀ ਇਹੀ ਹੈ।
ਇਹ ਕੇਸ ਇਹ ਹੈ?
ਕੇਸ ਹੀ ਇਹ।
ਤੇ ਜੇ ਤੁਸੀਂ ਚੁੱਪ ਚਪੀਤੇ ਉਹ ਪੇਮੈਂਟ ਕਰ ਦਿੰਦੇ, ਉਹ ਕੋਰਟ ਦੇ ਵਿੱਚ ਜਾਂਦਾ ਹੀ ਨਾ ਤੇ ਰੌਲਾ ਵੀ ਨਾ ਪੈਂਦਾ।
ਦੇਖੋ ਜੀ, ਇੱਕ ਤਾਂ
ਇਹਦਾ ਮਤਲਬ ਤੁਸੀਂ ਆਪਦੀ ਡਿਊਟੀ ਨਿਭਾਈ, ਇਸ ਕਰਕੇ ਤੁਸੀਂ ਪਰੇਸ਼ਾਨੀ 'ਚ ਪੈ ਗਏ ਅੱਜ।
ਬਿਲਕੁਲ, ਮੈਂ ਆਪਣੀ ਡਿਊਟੀ ਨਿਭਾਈ। ਮੈਨੂੰ ਜਿਹੜੀ ਹੈਗੀ ਉਹ ਚਿੱਠੀ ਵੀ ਆਈ ਸੀ ਐਕਸੀਅਨ ਵੱਲੋਂ ਕਿ ਉਹਨੂੰ ਭੂਮੀ ਰਾਸ਼ੀ ਪੋਰਟਲ ਤੇ ਅਪਲੋਡ ਕਰ ਦਿੱਤਾ ਜਾਵੇ ਪੇਮੈਂਟ ਨੂੰ। ਜੇਕਰ ਉਹ ਪੇਮੈਂਟ ਮੈਂ ਭੂਮੀ ਰਾਸ਼ੀ ਪੋਰਟਲ ਤੇ ਅਪਲੋਡ ਕਰ ਦਿੰਦੀ ਤਾਂ ਉਹ ਸਿੱਧਾ ਬੈਂਕ ਖਾਤੇ 'ਚ ਚਲੀ ਜਾਂਦੀ ਬੈਨੀਫੀਸ਼ੀਅਰੀ ਦੇ, ਜਿਹੜਾ ਉਹ ਹੁਣ ਤੱਕ ਹੋ ਜਾਣੀ ਸੀ।
ਫਿਰ ਉਹ ਪੇਮੈਂਟ ਹੁਣ ਤੱਕ ਹੋ ਜਾਣੀ ਸੀ।
ਕਿਉਂਕਿ ਅਪਰੂਵਲ ਨਹੀਂ ਆਈ ਸੀਗੀ ਤਾਂ ਅਸੀਂ ਪੇਮੈਂਟ ਜਿਹੜੀ ਹੈਗੀ ਹੈ ਉਹ ਭੂਮੀ ਰਾਸ਼ੀ ਪੋਰਟਲ ਤੇ ਚੜਾਈ ਨਹੀਂ। ਇਸ ਤੋਂ ਬਾਅਦ ਮੇਰੀ ਉੱਥੋਂ ਟਰਾਂਸਫਰ ਹੋ ਗਈ ਤੇ ਮੇਰੀ ਟਰਾਂਸਫਰ ਤੋਂ ਬਾਅਦ ਉਹ ਜਿਹੜਾ ਪੈਸਾ ਹੈਗਾ ਉਹ ਕਾਲਾ ਦੇ ਅਕਾਊਂਟ 'ਚ ਆਇਆ ਸੀ, ਪਰ ਉਹ ਅੱਜ ਵੀ ਕਾਲਾ ਦੇ ਅਕਾਊਂਟ 'ਚ ਹੀ ਪਿਆ ਜੀ, ਉਹ ਕਿਤੋਂ ਵੀ ਕਿਤੇ ਉੱਥੇ ਕਿਤੋਂ ਵੀ ਗਿਆ ਨਹੀਂ ਹੈ।
ਮੈਮ, ਹਿੰਦੁਸਤਾਨ ਟਾਈਮਜ਼ ਨੇ ਇਹ ਗੱਲ ਲਿਖੀ ਵੀ 2021 ਤੋਂ 25 ਦੇ ਦਰਮਿਆਨ ਇਹਦਾ CLU change ਹੋਇਆ ਔਰ ਅਵਾਰਡ ਪਾਸ ਹੋਏ। ਇਹ ਤਾਂ ਮਤਲਬ ਦੋਨੇ ਗੱਲਾਂ ਹੀ ਉਹ ਤਾਂ ਗਲਤ ਹੋ ਗਈਆਂ।
ਬਿਲਕੁਲ, ਦੋਨੋਂ ਗੱਲਾਂ ਬਿਲਕੁਲ ਗਲਤ ਨੇ।
ਕਿਉਂਕਿ 2021 ਤੋਂ 2025 ਤੱਕ ਤੁਸੀਂ SDM Dharamkot ਹੈ ਹੀ ਨਹੀਂ ਸੀਗੇ, ਪਹਿਲੀ ਗੱਲ।
ਬਿਲਕੁਲ, ਮੈਂ 2021 ਤੋਂ 2023 ਤੱਕ ਸੀ।
CLU 2013 ਚ ਚੇਂਜ ਹੁੰਦਾ ਹੈ ਤੇ ਤੁਸੀਂ 2015 ਚ ਜੌਬ 'ਚ ਆ ਰਹੇ ਹੋ।
ਮੈਂ 14 ਚ ਜੌਬ 'ਚ ਆਈ ਸੀ, ਹਾਂਜੀ, ਤੇ 21 ਚ ਮੈਂ ਧਰਮਕੋਟ ਆਈ ਸੀ। ਮੇਰਾ ਧਰਮਕੋਟ ਨਾਲ 14 ਚ ਕੋਈ ਲੈਣਾ ਦੇਣਾ ਵੀ ਨਹੀਂ ਸੀ।
ਇਹਦਾ ਮਤਲਬ ਇਹ ਦੋਨੇ ਫੈਕਟ ਤਾਂ ਗਲਤ ਹੋ ਗਏ।
ਬਿਲਕੁਲ, ਦੋਨੋਂ ਫੈਕਟ ਬਿਲਕੁਲ ਗਲਤ ਨੇ।
ਬਿਲਕੁਲ ਗਲਤ ਨੇ। ਇਹ CLU ਜਿਹੜਾ ਕਿ ਕਿਹੜਾ ਅਧਿਕਾਰੀ ਕਰਦਾ ਜੀ ਪਾਸ?
ਇਹ ਜੀ ਗਲਾਡਾ ਦੇ ਹੁੰਦੇ ਨੇ, ਇਹ DTP ਕਹਿੰਦੇ ਨੇ ਇਹਨਾਂ ਨੂੰ, ਡਿਸਟ੍ਰਿਕਟ ਟਾਊਨ ਪਲੈਨਰ, ਉਹਨਾਂ ਵੱਲੋਂ CLU ਕੀਤਾ ਜਾਂਦਾ ਹੈ।
ਸਿਫਾਰਿਸ਼ ਤੁਹਾਡਾ ਜਿਹੜਾ ਇਹ ਕੇਸ CLU ਲਈ ਬਣਾ ਬਣਾ ਕੇ ਭੇਜਿਆ ਜਾਂਦਾ ਹੈ, ਉਹ SDM ਵੱਲੋਂ ਜਾਂਦਾ ਫਿਰ?
ਨਹੀਂ, ਉਹ ਕੇਸ SDM ਵੱਲੋਂ ਨਹੀਂ ਜਾਂਦਾ ਜੀ। ਉਹ ਸਿਰਫ ਇੱਕ ਰੈਵਨਿਊ ਅਥਾਰਟੀਜ਼ ਜਿਹੜੀਆਂ ਆਪਣੇ ਤਹਿਸੀਲਦਾਰ ਹੁੰਦੇ ਨੇ, ਉਹਨਾਂ ਕੋਲੋਂ ਇੱਕ ਰਿਪੋਰਟ ਲੈਂਦੇ ਨੇ। NOCs ਆਉਂਦੀਆਂ ਨੇ ਐਕਚੁਅਲੀ ਡਿਫਰੈਂਟ ਡਿਫਰੈਂਟ ਡਿਪਾਰਟਮੈਂਟਸ ਦੀਆਂ, ਉਹ NOCs ਲੈਂਦੇ ਨੇ ਵੀ ਕਿਤੇ ਜੰਗਲਾਤ ਨੂੰ ਕੋਈ ਆਬਜੈਕਸ਼ਨ ਤਾਂ ਨਹੀਂ ਵੀ ਅਸੀਂ ਇੱਥੇ CLU ਦੇ ਦਈਏ, ਜਾਂ ਕਿਸੇ ਹੋਰ ਅਦਾਰੇ ਨੂੰ ਕੋਈ ਆਬਜੈਕਸ਼ਨ ਤਾਂ ਨਹੀਂ ਹੈ। ਜਦੋਂ ਉਹ ਸਾਰਿਆਂ ਦੀਆਂ NOCs ਆ ਜਾਂਦੀਆਂ ਤਾਂ ਉਹ ਫਾਈਨਲੀ CLU ਦੀ ਫੀਸ ਕਟਾ ਲੈਂਦੇ ਨੇ ਤੇ ਉਹਨੂੰ CLU ਨੂੰ ਉਹਨੂੰ ਦੇ ਦਿੰਦੇ ਨੇ।
ਇੱਕ ਮੈਮ, ਇਹਦੇ ਵਿੱਚ ਜਿਹੜਾ PW department ਹੈ, ਪਬਲਿਕ ਵਰਕਸ ਡਿਪਾਰਟਮੈਂਟ ਹੈ, ਉਹਨਾਂ ਨੇ ਇਹ ਤੁਹਾਨੂੰ ਚਾਰਜ ਸ਼ੀਟ ਕੀਤਾ ਹੈ ਔਰ ਨਾਲ ਹੀ ਜਿਹੜਾ ਹੈਗਾ ਇਹ ਜਾਂਚ ਹੈ ਵਿਜੀਲੈਂਸ ਬਿਊਰੋ ਨੂੰ ਭੇਜਣ ਦੀ ਗੱਲ ਵੀ ਕਹੀ ਹੈ। ਕੀ ਤੁਹਾਨੂੰ ਉਹ ਚਾਰਜ ਸ਼ੀਟ ਕਰ ਸਕਦੇ ਆ ਜਾਂ ਵਿਜੀਲੈਂਸ ਬਿਊਰੋ ਨੂੰ ਜਾਂਚ ਭੇਜ ਸਕਦੇ ਆ ਇਹਦੀ?
ਦੇਖੋ ਜੀ, PWD ਮਹਿਕਮਾ ਜਿਹੜਾ ਹੈਗਾ ਉਹ ਮੈਨੂੰ ਡਾਇਰੈਕਟਲੀ ਗਵਰਨ ਨਹੀਂ ਕਰਦਾ, ਇਸ ਕਰਕੇ ਉਹ ਮੈਨੂੰ ਚਾਰਜ ਸ਼ੀਟ ਨਹੀਂ ਕਰ ਸਕਦਾ ਤੇ ਇਹ ਤੱਥ ਜਿਹੜਾ ਹੈਗਾ ਥੋੜਾ ਗਲਤ ਹੈ ਇੱਥੇ। ਤੇ ਵਿਜੀਲੈਂਸ ਬਿਊਰੋ ਨੂੰ ਜਿਹੜੀ ਉਹ ਭੇਜਣ ਦੀ ਹੈਗੀ ਹੈ, ਉਹ ਆਪਣੀ ਮਰਜ਼ੀ ਹੈ ਜੀ, ਉਹਨਾਂ ਦੀ ਭੇਜ ਸਕਦੇ ਨੇ। ਪਰ ਜੇ ਵਿਜੀਲੈਂਸ ਬਿਊਰੋ ਨੂੰ ਭੇਜਤਾ ਕੇਸ ਦਾ ਮਤਲਬ ਇਹ ਨਹੀਂ ਹੁੰਦਾ ਕਿ ਜਿਹੜਾ ਬੰਦਾ ਹੈਗਾ ਉਹ ਗਿਲਟੀ ਹੈ। ਵਿਜੀਲੈਂਸ ਬਿਊਰੋ ਨੇ ਜੋ ਆਪਣੀ ਇਨਕੁਆਇਰੀ ਕਰਨੀ ਹੈ, ਉਹਨਾਂ ਦੀ ਇੰਡੀਪੈਂਡੈਂਟ ਇਨਕੁਆਇਰੀ ਹੈ ਜੀ। ਉਹ ਜਦੋਂ ਉਹਨਾਂ ਦੀ ਰਿਪੋਰਟ ਆ ਜਾਊਗੀ, ਉਹਦੇ 'ਚ ਉਹ ਵੀ ਕਲੀਅਰ ਹੋ ਜਾਊਗਾ। ਤੇ ਜੇ ਕਿਸੇ ਦਾ ਮਤਲਬ ਹੈ, ਕਿਸੇ ਦਾ ਲੱਗਦਾ ਹੈ ਕਿਸੇ ਨੂੰ ਕਿ ਮੈਂ ਰਿਪੋਰਟ ਵੀ ਕਢਵਾਉਣੀ ਹੈ, ਤਾਂ ਉਹ RTI ਦੇ ਥਰੂ ਕਢਵਾ ਸਕਦਾ।
ਨਹੀਂ, ਇਹਦੇ 'ਚ ਜਿਵੇਂ ਵਿਜੀਲੈਂਸ ਬਿਊਰੋ ਤਾਂ ਇਨਵੋਲਵ ਹੋ ਹੀ ਨਹੀਂ ਸਕਦੀ, ਕਿਉਂਕਿ ਹਲੇ ਪੈਸੇ ਦਾ ਤਾਂ ਲੈਣ ਦੇਣ ਹੋਇਆ ਹੀ ਨਹੀਂਗਾ, ਪੈਸਾ ਤਾਂ ਜਿਹੜਾ ਸਰਕਾਰੀ ਖਾਤੇ 'ਚ ਹੀ ਪਿਆ ਹੈਗਾ।
ਦੇਖੋ ਜੀ, ਇਹ ਸਰਕਾਰ ਦੇ ਜਿਹੜੇ ਹੈਗੇ ਆ ਉਹ ਹੁਕਮ ਹੈਗੇ ਆ ਜਾਂ ਕਹਿ ਲਓ ਉਹਨਾਂ ਦੇ ਆਰਡਰਸ ਹੈਗੇ ਆ ਜਾਂ ਉਹਨਾਂ ਦੀ ਮਰਜ਼ੀ ਹੈ, ਆਪਾਂ ਉਹਨਾਂ ਦੀ ਮਰਜ਼ੀ ਦੇ ਖਿਲਾਫ ਨਹੀਂ ਜਾਂਦੇ। ਜੇਕਰ ਉਹਨਾਂ ਨੂੰ ਲੱਗਦਾ ਹੈ ਕਿ ਇਹਦੀ ਇਨਕੁਆਇਰੀ ਕਰਾਣੀ ਹੈ ਤਾਂ ਉਹ ਕਰਵਾ ਸਕਦੇ ਆ।
ਕਰਵਾ ਸਕਦੇ ਹੈਗੇ ਆ। ਇੱਕ ਮੈਨੂੰ ਇਹ ਦੱਸੋ ਕਿ ਜਿਹੜਾ ਹਿੰਦੁਸਤਾਨ ਟਾਈਮਜ਼ ਦੇ ਵਿੱਚ ਖਬਰ ਲੱਗੀ ਹੈਗੀ ਹੈ, ਉਹਦੇ ਨਾਲ ਉਹਦੇ 'ਚ ਹੋਰ ਕਿਹੜੇ ਕਿਹੜੇ ਫੈਕਟ ਗਲਤ? ਜਿਵੇਂ ਦੋ ਫੈਕਟ ਤਾਂ ਆਪਾਂ ਝੁਠਲਾ ਹੀ ਦਿੱਤੇ ਹੈਗੇ ਆ ਪਹਿਲਾਂ ਵੀ, ਉਹ ਗਲਤ ਸਾਬਤ ਹੋ ਚੁੱਕੇ ਆ।
ਹਾਂਜੀ, ਬਿਲਕੁਲ।
ਹੋਰ ਕਿਹੜੇ ਕਿਹੜੇ ਫੈਕਟਸ ਆ ਜਿਨ੍ਹਾਂ ਨਾਲ ਤੁਸੀਂ ਸਹਿਮਤ ਨਹੀਂ ਹੈਗੇ ਉਹਦੇ ਵਿੱਚ?
ਇੱਕ ਜਿਹੜੇ ਉਹਨਾਂ ਨੇ ਕਿਹਾ ਹੈ ਕਿ ਅਸੀਂ ਕੰਪਨਸੇਸ਼ਨ ਦੇ ਦਿੱਤੀ ਹੈਗੀ ਹੈ, ਆਲਰੇਡੀ ਗ੍ਰਾਂਟ ਕਰਤੀ ਉਹਨਾਂ ਨੇ, ਗ੍ਰਾਂਟ ਵਰਡ ਯੂਜ਼ ਕੀਤਾ ਹੈਗਾ ਜੀ। ਅਸੀਂ ਉਹਦੇ ਨਾਲ ਬਿਲਕੁਲ ਸਹਿਮਤ ਨਹੀਂ ਹੈਗੇ ਕਿਉਂਕਿ ਉਹ ਹੱਲੇ ਵੀ ਖਾਤੇ 'ਚ ਪਿਆ, ਕੋਈ ਵੀ ਜਾ ਕੇ ਚੈੱਕ ਕਰਵਾ ਸਕਦਾ। ਦੂਸਰੀ ਜਿਹੜੀ ਗੱਲ ਆਪਾਂ ਕੀਤੀ ਹੈ CLU ਵਾਲੀ ਕਿ ਮੈਂ CLU 2022 'ਚ ਦਿੱਤਾ, ਉਹ ਵੀ ਬਿਲਕੁਲ ਗਲਤ ਫੈਕਟ ਹੈ। ਤੀਸਰੀ ਗੱਲ ਜਿਹੜੀ ਅਵਾਰਡ ਦੇ ਅਪਰੂਵਲ ਵਾਲੀ ਗੱਲ ਹੈ ਕਿ ਮੈਂ ਅਪਰੂਵਲ ਦਿੱਤਾ ਹੈ, ਉਹ ਅਪਰੂਵਲ ਵੀ ਬਿਲਕੁਲ ਗਲਤ ਹੈ। ਉਹ ਅਪਰੂਵਲ ਦੇਣ ਦੀ ਅਥਾਰਟੀ ਮੈਂ ਨਹੀਂ ਆ, ਉਹ Ministry of Road Transport and Highways ਹੈ, ਉਹਨਾਂ ਕੋਲੋਂ ਅਪਰੂਵਲ ਆਣੀ ਸੀ, ਉਹ ਹਾਲੇ ਤੱਕ ਆਈ ਨਹੀਂ ਹੈਗੀ ਤੇ ਉਹ ਅਪਰੂਵ ਵੀ ਨਹੀਂ ਹੋਇਆ ਹੋਇਆ ਅਵਾਰਡ। ਤੇ ਬਾਕੀ ਜੋ ਚੀਜ਼ਾਂ ਉਹਨਾਂ ਨੇ ਹੋਰ ਵੀ ਲਿਖੀਆਂ ਹੈਗੀਆਂ, ਉਹ ਵੀ ਸਾਰੀਆਂ ਜਿਹੜੀਆਂ ਹੈਗੀਆਂ ਆਲਮੋਸਟ ਗਲਤ ਹੀ ਨੇ। ਤੇ ਮੇਰੀ ਜਿਹੜੀ ਫੋਟੋ ਲਗਾਈ ਗਈ ਹੈ, ਉਹ ਵੀ ਇੱਕ ਤਰ੍ਹਾਂ ਨਾਲ ਇੱਕ ਪਲਾਂਟ ਕੀਤੀ ਹੋਈ ਚੀਜ਼ ਹੈ ਕਿ ਉਹਨਾਂ ਨੇ ਮੇਰੀ ਫੋਟੋਗ੍ਰਾਫ ਉਹਦੇ ਤੇ ਲਾਤੀ, ਜਦ ਕਿ ਉਹਨਾਂ ਨੂੰ ਪਹਿਲਾਂ ਇਨਕੁਆਇਰ ਕਰਨਾ ਚਾਹੀਦਾ ਸੀ, ਮੇਰੇ ਕਮੈਂਟਸ ਲੈਣੇ ਚਾਹੀਦੇ ਸੀ, ਥੋੜ੍ਹਾ ਬਹੁਤਾ ਪਤਾ ਕਰਨਾ ਚਾਹੀਦਾ ਸੀ ਵੀ ਵਾਕਈ ਇਹ ਗੱਲ ਠੀਕ ਹੈ ਜਾਂ ਨਹੀਂ ਹੈ, ਤੇ ਫਿਰ ਉਹਨਾਂ ਨੂੰ ਖਬਰ ਲਾਣੀ ਚਾਹੀਦੀ ਸੀ।
ਇੱਕ ਮੈਮ ਇਹ ਦੱਸੋ ਵੀ ਜਿਸ ਦਿਨ ਕੋਰਟ ਦੇ ਵਿੱਚ ਇਹਦੀ ਤਰੀਕ, ਮਾਨਯੋਗ ਹਾਈ ਕੋਰਟ ਦੇ ਵਿੱਚ ਇਹਦੀ ਤਰੀਕ ਸੀ, ਉਸੇ ਦਿਨ ਹੀ ਹਿੰਦੁਸਤਾਨ ਟਾਈਮਜ਼ ਦੇ ਵਿੱਚ ਇਹ ਖਬਰ ਲੱਗਦੀ ਪਈ ਹੈ।
ਜੀ ਬਿਲਕੁਲ, ਸਾਨੂੰ ਤਾਂ ਆਪ ਇਹ ਚੀਜ਼ ਦੇਖ ਕੇ ਸਾਨੂੰ ਦੇਖੋ ਆਪ ਇਸ ਚੀਜ਼ ਨਾਲ ਥੋੜਾ ਸ਼ੌਕ ਲੱਗਿਆ ਕਿ 22 ਤਰੀਕ ਨੂੰ ਹੀ, ਜਿੱਦਣ ਅਸੀਂ ਕੋਰਟ ਦੀ ਤਰੀਕ ਲਈ ਉੱਥੇ ਪ੍ਰੈਜ਼ੈਂਟ ਸੀਗੇ, ਉਦਣ ਹੀ ਇਹ ਖਬਰ ਜਿਹੜੀ ਹੈਗੀ ਹੈ ਬਿਲਕੁਲ ਹਿੰਦੁਸਤਾਨ ਟਾਈਮਸ 'ਚ ਆਈ ਹੈ।
ਇਹ ਕਿਸ ਚੀਜ਼ ਵੱਲ ਇਸ਼ਾਰਾ ਕਰ ਰਹੀ ਹੈ?
ਸਾਨੂੰ ਵੀ ਇਹ ਚੀਜ਼ ਪੜ੍ਹ ਕੇ ਬੜਾ ਸ਼ੌਕ ਲੱਗਿਆ। ਸਾਨੂੰ ਨਹੀਂ ਪਤਾ ਕਿ ਇਹ ਕਿਹਦੇ ਵੱਲ ਇਸ਼ਾਰਾ ਕਰ ਰਹੀ ਹੈ, ਇਹ ਤਾਂ ਜਿਨ੍ਹਾਂ ਨੇ ਲਾਈ ਹੈ ਜੀ ਉਹੀ ਦੱਸ ਸਕਦੇ ਨੇ, ਪਰ ਇਹ ਗੱਲ ਜ਼ਰੂਰ ਹੈ ਕਿ ਵੀ ਇਹ ਇੱਕ ਪਲਾਂਟ ਕੀਤੀ ਹੋਈ ਖਬਰ ਲੱਗ ਰਹੀ ਹੈ ਜਿਹੜੀ ਬਿਲਕੁਲ ਕੋਰਟ ਦੀ ਤਰੀਕ ਤੋਂ ਪਹਿਲਾਂ ਉੱਥੇ ਲਾਈ ਗਈ ਹੈ ਜੀ।
ਤੇ ਤੁਸੀਂ ਫਿਰ ਇਹਦੇ ਸੰਬੰਧ 'ਚ ਹਿੰਦੁਸਤਾਨ ਟਾਈਮਜ਼ ਨਾਲ ਗੱਲ ਕੀਤੀ?
ਬਿਲਕੁਲ, ਅਸੀਂ ਉਹਨਾਂ ਨੂੰ ਮੇਲ ਕੀਤੀ, ਅਸੀਂ ਉਹਨਾਂ ਨੂੰ ਦੱਸਿਆ ਕਿ ਉਹਨਾਂ ਨੇ ਕੀ ਕੀ ਫੈਕਟਸ ਜਿਹੜੇ ਸੀਗੇ ਇਸ ਉਹਦੇ 'ਚ ਗਲਤ ਲਿਖੇ ਹੋਏ ਨੇ, ਤੇ ਜੇਕਰ ਉਹ ਆਪਣੇ ਫੈਕਟਸ ਜਾਂ ਤਾਂ ਠੀਕ ਕਰ ਲੈਣ ਨੈਕਸਟ ਜਿਹੜੀ ਉਹਨਾਂ ਦੀ ਨਿਊਜ਼ ਹੈ ਉਹਦੇ 'ਚ, ਜਾਂ ਫਿਰ ਕੋਈ ਮਾਫੀ ਮੰਗ ਲੈਣ, ਅਪੋਲੋਜਾਈਜ਼ ਕਰ ਲੈਣ, ਪਰ ਉਹਨਾਂ ਵੱਲੋਂ ਇਦਾਂ ਦੀ ਕੋਈ ਚੀਜ਼ ਜਿਹੜੀ ਹੈਗੀ ਹੈ ਹਾਲੇ ਤੱਕ ਕੀਤੀ ਨਹੀਂ ਗਈ ਹੈ। ਤੇ ਜੇਕਰ ਨਹੀਂ ਕੀਤੀ ਜਾਂਦੀ ਥੋੜੇ ਦਿਨਾਂ 'ਚ ਹੀ, ਤਾਂ ਮੈਂ ਲੀਗਲ ਐਕਸ਼ਨ ਫਿਰ ਉਹਨਾਂ ਦੇ ਖਿਲਾਫ ਲਵਾਂਗੀ।
ਨਾ, ਮੈਂ ਇਹੀ ਪੁੱਛਣਾ ਸੀ ਵੀ ਫਿਰ ਤੁਸੀਂ ਕੀ ਕਰੋਗੇ ਹੁਣ?
ਬਿਲਕੁਲ, ਅਸੀਂ ਲੀਗਲ ਐਕਸ਼ਨ 'ਚ ਜਾਵਾਂਗੇ ਜੀ। ਇੰਨੀ ਸਾਡੀ ਇਮੇਜ ਬਣੀ ਹੋਈ, ਜਿਹੜੀ 11 ਸਾਲ ਦੀ ਨੌਕਰੀ ਦੀ ਇਮੇਜ ਬਣੀ ਹੋਈ ਹੈ, ਉਹ ਉਹਨਾਂ ਨੇ ਇੱਕ ਨਿਊਜ਼ ਨਾਲ, ਉਹ ਵੀ ਝੂਠੇ ਤੱਥ ਪੇਸ਼ ਕਰਕੇ ਤੇ ਉਹਦੇ ਤੇ ਮੇਰੀ ਫੋਟੋ ਲਾ ਕੇ ਉਹਨਾਂ ਨੇ ਮਲਾਈਨ ਕਰਨ ਦੀ ਕੋਸ਼ਿਸ਼ ਕੀਤੀ ਹੈ, ਮੇਰੀ ਇਮੇਜ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ, ਤਾਂ ਮੈਂ ਬਿਲਕੁਲ ਉਹਨਾਂ ਦੇ ਅਗੇਂਸਟ ਲੀਗਲ ਐਕਸ਼ਨ ਲਵਾਂਗੀ ਜੀ।
ਠੀਕ ਹੈ ਜੀ, thank you. ਸੋ ਇਹ ਨੇ ਮੈਡਮ ਚਾਰੂਮਿਤਾ ਜੀ, ਜਿਨ੍ਹਾਂ ਨੇ ਇਸ ਕੇਸ ਦੇ ਨਾਲ ਸੰਬੰਧਿਤ ਸਾਰੇ ਫੈਕਟਸ ਕਲੀਅਰ ਕੀਤੇ ਹੈ ਔਰ ਇਹਦੇ ਵਿੱਚ ਜਿਹੜਾ ਹਿੰਦੁਸਤਾਨ ਟਾਈਮਜ਼ ਦੀ ਖਬਰ ਹੈ ਜਿਹੜੀ, ਉਹ ਬਿਲਕੁਲ ਹੀ ਰਿਵਰਟ ਹੋ ਗਈ ਹੈ ਕਿ ਇੱਕ ਤਰ੍ਹਾਂ ਦੇ ਨਾਲ ਉਹਦੇ ਵਿੱਚ ਜਿੰਨੇ ਫੈਕਟ ਦਿੱਤੇ ਗਏ ਹੈ, ਉਹ ਫੈਕਟਸ ਹੈ ਜਿਹੜੇ ਉਹ ਬਿਲਕੁਲ ਗਲਤ ਨੇ ਔਰ ਜੋ CLU ਦਾ ਇਹਨਾਂ ਕੋਲੇ ਨਹੀਂ ਹੈਗਾ, ਉਹ ਗਲਾਡਾ ਵੱਲੋਂ ਕੀਤਾ ਜਾਂਦਾ ਹੈ। ਸੋ ਅਵਾਰਡ ਇਹਨਾਂ ਵੱਲੋਂ ਪਾਸ ਕੀਤੇ ਗਏ, ਬਟ ਉਹ ਪੈਸਾ ਜਿਹੜਾ ਸਰਕਾਰ ਦੇ ਖਾਤੇ ਦੇ ਵਿੱਚ ਹੀ ਹੈ। ਹਾਲਾਂਕਿ ਇਹਨਾਂ ਨੂੰ ਜਿਹੜਾ ਸੰਬੰਧਿਤ ਅਧਿਕਾਰੀਆਂ ਵੱਲੋਂ ਇਹ ਗੱਲ ਕਹੀ ਵੀ ਗਈ ਸੀ ਕਿ ਪੋਰਟਲ ਤੇ ਇਸ ਚੀਜ਼ ਨੂੰ ਪਾ ਦਿਓ, ਪਰ ਇਹਨਾਂ ਨੇ ਪੋਰਟਲ ਤੇ ਨਹੀਂ ਪਾਈ ਕਿਉਂਕਿ ਇਹਨਾਂ ਕੋਲ ਉਹ ਮਨਜ਼ੂਰੀ ਨਹੀਂ ਸੀਗੀ। ਤੇ ਜੇਕਰ ਅੱਜ ਇਹ ਪੋਰਟਲ ਤੇ ਪਾ ਦਿੰਦੇ ਤਾਂ ਹੋ ਸਕਦਾ ਕਿ ਉਸ ਆਦਮੀ ਨੂੰ ਪੇਮੈਂਟ ਹੋ ਜਾਂਦੀ ਤੇ ਉਹ ਬੰਦਾ ਹਾਈ ਕੋਰਟ ਜਾਂਦਾ ਹੀ ਨਾ, ਤੇ ਇਹ ਕੇਸ ਹੈ ਜਿਹੜਾ ਉਹ ਅੱਜ ਕਿਸੇ ਵੀ ਲਾਈਮਲਾਈਟ ਦੇ ਵਿੱਚ ਨਾ ਹੁੰਦਾ। ਸੋ ਮੈਡਮ ਚਾਰੂਮਿਤਾ ਦੇ ਦੱਸਣ ਮੁਤਾਬਕ ਉਹਨਾਂ ਨੇ ਆਪਦੀ ਡਿਊਟੀ ਪੂਰੀ ਇਮਾਨਦਾਰੀ ਨਾਲ ਨਿਭਾਈ ਹੈ ਔਰ ਇਸੇ ਕਰਕੇ ਹੀ ਅੱਜ ਉਹ ਪਰੇਸ਼ਾਨੀ ਦਾ ਜਿਹੜਾ ਸਾਹਮਣਾ ਕਰ ਰਹੇ ਆ। ਸੋ ਕੈਮਰਾਮੈਨ ਹਰਭਜਨ ਬੋਨਾ ਦੇ ਨਾਲ GDB news ਵੱਲੋਂ ਮਹਿੰਦਰਪਾਲ ਲੂੰਬਾ।